ਆਹ ਕੀ ਨਹੁੰ ਜੇ ਮਾਰੀ ਜਾਂਦਾ ਕਾਗਜ਼ ਤੇ?
ਇਹਦਾ ਬਾਈ ਜਦੋਂ ਆਪਾਂ ਨਾ ਟਰਾਲੀ ਤੇ ਟਰਾਲੀ ਡਿੱਗੀ ਜਾਂਦੀ ਹੈਗੀ।
ਅੱਛਾ।
ਜਿਹੜੀ ਟੋਏ ਦੀ ਭੜੀਹ ਹੁੰਦੀ ਆ ਇੱਧਰਲੀ, ਉਹਤੇ ਵੀ ਅਚਾਰ ਚੜ੍ਹ ਜਾਂਦਾ, ਜਿਵੇਂ ਹੁਣ ਇਹਦੇ ਉੱਤੇ ਚੜ੍ਹਿਆ ਪਿਆ ਦੇਖ, ਆਹ 2-2 3-3 ਫੁੱਟ ਕਾਗਜ਼ ਤੇ ਅਚਾਰ ਜੋ ਚੜ੍ਹ ਜਾਂਦਾ।
ਹਾਂ। ਇਹਦਾ ਨੁਕਸਾਨ ਹੁੰਦਾ?
ਇਹਦਾ ਨੁਕਸਾਨ ਇਹ ਆ, ਹੁਣ ਜਿਹੜੇ ਮੇਰੇ ਵੀਰ ਭਰਾਵਾਂ ਨੂੰ ਪਤਾ ਨਹੀਂਗਾ, ਉਹ ਵਿਚਾਰੇ ਐਂ ਢੱਕ ਦਿੰਦੇ ਨੇ ਇਹਨੂੰ।
ਅੱਛਾ।
ਜਦੋਂ ਆਪਾਂ ਅਚਾਰ ਨੂੰ ਵਾਢਾ ਲਾ ਲਿਆ, ਇਹ ਤੋਂ ਬਾਅਦ ਜਦੋਂ ਆਪਾਂ ਉਹਨੂੰ ਪੱਟਣ 'ਚ ਦਿੱਕਤ ਆਉਂਦੀ ਹੈਗੀ।
ਪੱਟਣ 'ਚ ਕੀ ਦਿੱਕਤ ਆਉਂਦੀ ਹੈਗੀ?
ਪੱਟਣ 'ਚ ਹੁਣ ਕਿੱਥੇ ਦਾ ਆਪਾਂ ਐਂ ਖੂੰਜਾ ਨਹੀਂ ਨਿਕਲਦਾ ਜਦੋਂ ਇਹ ਤੇ ਚਲਾਵਾਂਗੇ ਆਪਾਂ ਖੱਬਲ ਰੋਲਣਾ ਜਾਂ
ਆਹ ਪਿਆ ਜਿਵੇਂ ਮੰਨ ਲਓ ਜਿਵੇਂ ਇਹ।
ਹਾਂ, ਕੁਛ ਵੀ ਸੰਦ ਆਪਣੇ ਕੋਲੇ।
ਜਦੋਂ ਚਲਾਓਗੇ ਤੇ ਕੀ ਨੁਕਸਾਨ ਕਰਦਾ ਇਹ?
ਹੁਣ ਜਿਵੇਂ ਆਹ ਆਪਾਂ ਇੱਥੇ ਦੱਬਤਾ, ਜਦੋਂ ਇਹਨੂੰ ਐ ਪੱਟਾਂਗੇ, ਹਾਂ, ਨਾਲੇ ਤਾਂ ਮਿੱਟੀ ਆਊਗੀ, ਨਾਲੇ ਲਿਫਾਫਾ ਸਾਰਾ ਪਾੜ ਜੂਗਾ, ਨਾਲੇ।
ਆਹ ਲਿਫਾਫਾ ਖਿੱਚਿਆ ਗਿਆ ਸੀ ਨਾ।
ਤੇ ਇਹਦੇ 'ਚ ਸੁੰਡ ਪੈ ਜਾਣਗੇ।
ਅੱਛਾ।
ਸਾਰੇ 'ਚ।
ਠੀਕ ਹੈ।
ਇਹ ਸਮਾਰ ਕੇ ਦੱਬਣ 'ਚ ਨਹੀਂ ਆਉਂਦਾ, ਤਾਂ ਕਰਕੇ ਇਹਨੂੰ ਮੰਨ ਲਾ ਵੀ ਉਹ ਕਰਕੇ ਉੱਪਰ ਤੇ ਫੇਰ ਉੱਤੇ ਕਾਗਜ਼ ਪਾਉਣਾ ਚਾਹੀਦਾ, ਕਾਗਜ਼ ਨੂੰ ਸਿੱਧਾ ਰੱਖਣਾ ਚਾਹੀਦਾ ਜੀ।
ਠੀਕ ਹੈ।
ਵੀਰ ਭਾਈ ਨਾ ਇਹਨੂੰ ਐ ਮੋੜ ਦਿੰਦੇ ਨੇ, ਐ ਮੋੜ ਕੇ ਉੱਤੋਂ ਦੀ ਦੂਜਾ ਕਾਗਜ਼ ਪਾ ਲੈਂਦੇ ਨੇ, ਫਿਰ ਖੋਲ੍ਹਣ ਵੇਲੇ ਫਿਰ ਚੀਕਾਂ ਮਾਰਦੇ ਨੇਗੇ, ਜਦੋਂ ਅੱਗੇ ਅੱਗੇ ਵਧਣਾ ਹੁੰਦਾ ਗਾ।
ਬਾਕੀ ਫਿਰ ਸਾਈਡ ਦੇ ਉੱਤੋਂ ਦੀ ਇਹਦੇ ਅੰਦਰ ਦੀ ਜਾ ਕੇ ਪਾਣੀ ਜਾ ਕੇ ਸਲਾਬ ਵੀ ਫੜਦਾ ਹੋਊਗਾ।
ਥੱਲੋਂ ਪਾਣੀ ਜਾਂਦਾ ਹੈਗਾ ਤੇ ਇਹ ਇੱਥੋਂ ਮੰਨ ਲਾ ਵੀ ਇਹ ਖੋਲ੍ਹਣਾ ਵੀ ਬੜੀ ਦਿੱਕਤ ਹੈ, ਇਹਦੇ ਉੱਤੇ ਮਿੱਟੀ ਹੁੰਦੀ ਹੈਗੀ, ਇਹ ਖੂੰਜੇ ਹੀ ਨਹੀਂ ਨਿਕਲਦਾ, ਫਿਰ ਮੁੜ ਕੇ ਦਾਣੇ ਜਿਹੇ ਗਿਣਦੇ ਨੇਗੇ।
ਤੇ ਨਾਲੇ ਵਿੱਚ ਕਹਿੰਦੇ ਲੋਕ ਕਹਿੰਦੇ ਐਤਕੀਂ ਅਚਾਰ ਪਾਉਂਦੇ ਨਹੀਂ, ਘੱਟ ਪਾਵਾਂਗੇ, ਅਚਾਰ ਦੇ ਨੁਕਸਾਨ ਆ ਕਿ ਕੀ ਗੱਲਬਾਤ ਹੈ?
ਬਾਈ ਜਿਨ੍ਹਾਂ ਨੇ ਪਾਉਣਾ ਉਹ ਤਾਂ ਪਾਉਂਦੇ ਨੇ ਹਰੇਕ ਸਾਲ, ਠੀਕ ਹੈ।
ਠੀਕ ਹੈ।
ਉਦੋਂ ਉਹਨਾਂ ਦੇ ਵਿਚਾਰਿਆਂ ਦੇ ਹੁਣ ਜਿਹਨੂੰ ਸਰਦਾ ਨਹੀਂ ਉਹ ਤਾਂ ਪਾਊਗਾ ਹੀ, ਉਹ ਤਾਂ ਮੀਂਹ 'ਚ ਵੀ ਪਾਊਗਾ ਯਾਰ, ਖੜ੍ਹੇ ਪਾਣੀ 'ਚ ਵੀ ਪਾਊ, ਉਹਨਾਂ ਪਾਉਣਾ ਹੀ ਪਾਉਣਾ।
ਨਹੀਂ, ਨੁਕਸਾਨ ਆ ਕਿ ਫਾਇਦਾ ਇਹਦਾ?
ਨਾ, ਨੁਕਸਾਨ 1% ਨੁਕਸਾਨ ਨਹੀਂ। ਜਿਨ੍ਹਾਂ ਨੂੰ ਪਾਉਣਾ ਨਹੀਂ ਆਉਂਦਾ, ਠੀਕ ਆ, ਜਿਹੜੇ ਉੱਲੀ ਲਵਾ ਲਵਾ ਕੇ ਪਸ਼ੂਆਂ ਨੂੰ ਸੁੱਟੀਆਂ ਦੇ ਥਣ ਖਰਾਬ ਕਰ ਦਿੰਦੇ ਪਸ਼ੂਆਂ ਦੇ, ਉਹ ਚਾਰ ਬੰਦਿਆਂ 'ਚ ਖੜ੍ਹ ਕੇ ਕਹਿੰਦੇ ਨੇ ਬਾਈ ਅਚਾਰ ਨੇ ਐਂ ਕਰਤਾ, ਅਚਾਰ ਨੇ ਐਂ ਕਰਤਾ। ਤੇ ਅਚਾਰ ਦਾ ਕੀ ਨੁਕਸਾਨ ਹੈ? ਜੇ ਇਹ ਖਰਾਬ ਹੁੰਦਾ ਤਾਂ ਇਹ ਬਾਹਰਲੇ ਦੇਸ਼ ਕਦੋਂ ਦੇ ਬੰਦ ਕਰ ਦਿੰਦੇ, ਸਾਰਾ ਉਹਨਾਂ ਦੇ ਫਾਰਮ ਹੀ ਸਾਈਲੇਜ ਦੇ ਸਿਰ ਤੇ ਚੱਲਦੇ ਨੇਗੇ।
ਹਾਂ, ਇਹ ਤਾਂ ਗੱਲ ਹੈ, ਨਾਲੇ ਦੁੱਧ ਰਿਕਾਰਡ ਬਹੁਤ ਵਧੀਆ ਹੈਗਾ, ਦੁੱਧ ਰਿਕਾਰਡ ਬਹੁਤ ਵਧੀਆ ਹੈਗਾ।
ਹਾਂ।
ਤੇ ਕੋਈ ਵੀ ਫੀਡ ਇੰਨਾ ਪ੍ਰੋਟੀਨ ਨਹੀਂ ਦਿੰਦੀ ਹੈਗੀ।
ਵਧੀਆ ਚੜ੍ਹਾ ਕੇ ਪਾਓ, ਹੁਣ ਜਿਵੇਂ ਆਹ ਦਾਣਾ ਹੈਗਾ। ਠੀਕ। ਪਾਣੀ ਨਿਕਲਦਾ ਦੇਖ।
ਸਹੀ ਆ।
ਅਨਾਜ ਬਣਿਆ ਪਿਆ।
ਬਿਲਕੁਲ ਤਿਆਰ ਆ।
ਤੇ ਦਾਣਾ ਕਰੈਸ਼ ਹੋਣਾ ਚਾਹੀਦਾ, ਜਦੋਂ ਆਪਾਂ ਮੰਨ ਲਾ ਵੀ ਇਹਨੂੰ ਅਚਾਰ ਨੂੰ ਪਾਉਣੇ ਆ ਨਾ, ਦਾਣਾ ਕਰੈਸ਼ ਹੋਣਾ ਚਾਹੀਦਾ, ਦਾਣਾ ਸਾਬਤਾ ਨਹੀਂ ਹੋਣਾ ਚਾਹੀਦਾ। ਜੇ ਅਚਾਰ ਥੋੜ੍ਹਾ ਜਿਹਾ ਮੋਟਾ ਹੋਣਾ ਚਾਹੀਦਾ, ਬਾਹਲਾ ਜ਼ਿਆਦਾ ਬਰੀਕ ਨਹੀਂ ਹੋਣਾ ਚਾਹੀਦਾ।
ਤੇ ਇੱਕ ਲੋਕ ਕਾਹਲ ਬਾਹਲੀ ਕਰਦੇ ਹੈਗੇ ਪਾਉਣ ਵੇਲੇ, ਕੱਚੇ ਦੀ ਪਾਉਣ ਦੀ ਕੋਸ਼ਿਸ਼ ਕਰਦੇ ਜਦੋਂ, ਉਦੋਂ।
ਇਹ ਹਰੇਕ ਫਸਲ ਤੇ ਕਰਦੇ ਨੇਗੇ। ਜੇ ਕਣਕ ਵੱਢਣੀ ਆ ਉਦੋਂ ਤਾਂ ਅੰਬ ਅੰਦਰ ਇਹ ਗਿੱਲੀ ਵੱਢ ਕੇ ਮੰਡੀਆਂ 'ਚ ਬੈਠੇ ਰਹਿਣਗੇ, ਜੀਰੀ ਤਾਂ ਇਹ ਕਾਟ ਤੇ ਕਟਾ ਕਟਾ ਆਉਂਦੇ ਨੇਗੇ। ਇਹ ਕਾਹਲ ਕਿਹੜੇ ਕੰਮ 'ਚ ਨਹੀਂ ਕਰਦੇ?
ਸਬਰ ਨਹੀਂ।
ਕਿਤੇ ਸਬਰ ਨਹੀਂ ਨਾ। ਕਾਹਲ ਵੀ ਹੁਣ ਯਾਰ ਆਪਾਂ ਜਾਣਾ ਕਿੱਥੇ, ਮੈਨੂੰ ਸਮਝ ਨਹੀਂ ਆਉਂਦੀ ਵੀ ਆਹੀ ਕੰਮ ਨੇਗੇ। ਇਹਦੇ ਬਾਅਦ ਮੰਨ ਲਾ ਕਣਕ ਵੱਢ ਕੇ ਜੀਰੀ ਲਾ ਦਾਂਗੇ ਤੇ ਜੀਰੀ ਵੱਢ ਕੇ ਦੁਬਾਰਾ ਫਿਰ ਕਣਕ ਬੀਜ ਦਾਂਗੇ।
ਤੇ ਜੇ ਆਪਾਂ ਸੀਜ਼ਨਾਂ ਚੋਂ ਮੰਨੀਏ, ਸਭ ਤੋਂ ਸੀਜ਼ਨ ਕਿਹੜਾ ਔਖਾ ਲੱਗਦਾ ਤੁਹਾਨੂੰ, ਕਣਕ ਜੀਰੀ ਤੇ ਮੱਕੀ ਚੋਂ ਲਾ ਲਓ ਆਪਾਂ?
ਜਿਹੜਾ ਬਈ ਅਸਲੀ ਕਿਸਾਨ ਆ, ਉਹਨੂੰ ਕੋਈ ਔਖਾ ਸੌਖਾ ਨਹੀਂ ਹੁੰਦਾ, ਠੀਕ ਆ। ਜਿਹੜੇ ਹੁਣ ਏਸੀ 'ਚ ਉੱਠ ਕੇ ਗੇੜਾ ਮਾਰਨ ਜਾਂਦੇ, ਨੱਕਾ ਬਦਲਣ ਜਾਂਦੇ, ਉਹਨਾਂ ਦਾ ਨੱਕਾ ਮੋੜਨਾ ਵੀ ਔਖਾ ਲੱਗਦਾ।
ਅੱਛਾ।
ਉਹਦਾ ਹੁਣ ਜਦੋਂ ਹੁਣ 26 ਡਿਗਰੀ ਚੋਂ ਜਾਊਗਾ, ਹੁਣ 45 ਚ ਨਿਕਲੂਗਾ, ਉਹ ਉਹਦਾ ਉਦੋਂ ਵੀ ਚੀਕਾਂ ਮਾਰੂਗਾ।
ਇਹ ਸਾਰੀਆਂ ਵਿਹਲੇ ਬੰਦੇ ਦੀਆਂ ਗੱਲਾਂ ਨਹੀਂ ਆ।
ਇਹ ਸਾਰੇ ਜਿਹਨੇ ਜਿਹਨੇ ਕੰਮ ਕਰਨਾ, ਕੋਈ ਗਰਮੀ ਕੋਈ ਸਰਦੀ ਕੁਛ ਨਹੀਂ ਯਾਰ, ਇਹ ਤਾਂ ਸਾਫ ਬਕਵਾਸ ਹੈ।
ਠੀਕ ਹੈ, ਠੀਕ ਹੈ।